ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਭੁੱਜੇ ਹੋਏ ਛੋਲਿਆਂ ਦੀ ਤੇ ਕੋਕੋਨਟ ਦੀ ਆਪਾਂ ਮਠਿਆਈ ਬਣਾ ਕੇ ਤਿਆਰ ਕਰਾਂਗੇ। ਇਹਨੂੰ ਆਪਾਂ ਬਰਫੀ ਵੀ ਕਹਿ ਸਕਦੇ ਹਾਂ, ਮਠਿਆਈ ਵੀ ਕਹਿ ਸਕਦੇ ਹਾਂ। ਜਿਹਦੇ ਵਾਸਤੇ ਆਪਾਂ ਪਾਈਆ ਆਪਾਂ ਭੁੱਜੇ ਹੋਏ ਛੋਲੇ ਲਿੱਤੇ ਹੈ, ਇੱਕ ਸੌ ਪੱਚੀ ਗ੍ਰਾਮ ਆਪਾਂ ਕੋਕੋਨਟ ਪਾਊਡਰ ਲਿੱਤਾ ਤੇ ਪਾਈਆ ਹੀ ਆਪਾਂ ਖੰਡ ਲਿੱਤੀ ਹੈ। ਹੁਣ ਆਪਾਂ ਇਹਨਾਂ ਨੂੰ ਗ੍ਰਾਈਂਡ ਕਰ ਲੈਂਦੇ ਹਾਂ। ਆਹ ਦੇਖੋ, ਪਹਿਲਾਂ ਆਪਾਂ ਖੰਡ ਨੂੰ ਪੀਸਾਂਗੇ। ਆਹ ਦੇਖੋ, ਹੁਣ ਆਪਾਂ ਖੰਡ ਪਾ ਦਿੱਤੀ ਹੈਗੀ ਮਿਕਸੀ ਵਾਲੇ ਜੱਗ ਵਿੱਚ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪੰਜ ਛੇ ਆਪਾਂ ਇਲਾਇਚੀ ਪਾਵਾਂਗੇ, ਇਹ ਹਰੀ ਇਲਾਚੀ ਹੈ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰ ਲਾਂਗੇ। ਆਹ ਦੇਖੋ ਜੀ, ਖੰਡ ਨੂੰ ਆਪਾਂ ਪੀਸ ਲਿੱਤਾ। ਆਹ ਵੇਖੋ, ਖੰਡ ਤੇ ਇਲਾਚੀ ਨੂੰ ਆਪਾਂ ਪੀਸ ਲਿੱਤਾ। ਆਪਾਂ ਕੋਈ ਵੀ ਆਪਾਂ ਖੁੱਲਾ ਭਾਂਡਾ ਲੈ ਸਕਦੇ ਹਾਂ। ਮੈਂ ਫਰਾਈ ਪੈਨ ਲਿੱਤਾ, ਤੁਸੀਂ ਕੋਈ ਵੀ ਡੋਂਗਾ ਲੈ ਲਓ, ਕੁਝ ਵੀ ਲੈ ਲਓ, ਉਹਦੇ ਵਿੱਚ ਆਪਾਂ ਇਹਨੂੰ ਮਿਕਸ ਕਰਾਂਗੇ। ਹੁਣ ਆਪਾਂ ਇਹਦੇ ਵਿੱਚ ਪਾ ਦਿੱਤੀ ਹੈ ਪੀਸੀ ਹੋਈ ਖੰਡ, ਜਿਹੜੀ ਆਪਾਂ ਪੀਸ ਕੇ ਰੱਖੀ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਭੁੱਜੇ ਹੋਏ ਛੋਲੇ, ਇਹਨਾਂ ਨੂੰ ਵੀ ਆਪਾਂ ਪੀਸ ਲਵਾਂਗੇ। ਦੇਖੋ ਜੀ, ਮੈਂ ਸਾਰੇ ਛਿਲਕੇ ਨਹੀਂ ਉਤਾਰੇ, ਅੱਧੇ ਕੁ ਆਪਾਂ ਉਤਾਰੇ ਆ। ਆਹ ਦੇਖੋ, ਜੇ ਤੁਸੀਂ ਉਤਾਰ ਰਹੇ ਹੋ ਤਾਂ ਛਿਲਕਾ ਉਤਾਰ ਕੇ ਵੀ ਤੁਸੀਂ ਲੈ ਸਕਦੇ ਹੋ। ਬਿਨਾਂ ਛਿਲਕੇ ਤੋਂ ਵੀ ਛੋਲੇ ਭੁੱਜੇ ਹੋਏ ਮਿਲ ਜਾਂਦੇ ਆ ਮਾਰਕੀਟ ਚੋਂ। ਹੁਣ ਆਪਾਂ ਛੋਲਿਆਂ ਨੂੰ ਵੀ ਆਪਾਂ ਗ੍ਰਾਈਂਡ ਕਰ ਲੈਂਦੇ। ਆਹ ਦੇਖੋ ਜੀ, ਆਹ ਦੇਖੋ, ਛੋਲਿਆਂ ਨੂੰ ਆਪਾਂ ਪੀਸ ਲਿੱਤਾ ਹੈ, ਇਹਦਾ ਆਪਾਂ ਪਾਊਡਰ ਬਣਾ ਲਿਆ। ਹੁਣ ਆਪਾਂ ਇਹਨੂੰ ਛਾਣ ਲੈਂਦੇ ਹਾਂ। ਆਹ ਦੇਖੋ, ਜਿਹੜਾ ਇਹਦਾ ਛਿਲਕਾ ਥੋੜਾ ਬਹੁਤਾ ਰਹਿ ਗਿਆ ਉਹ ਇਹਦੇ ਵਿੱਚ ਨਿਕਲ ਜਾਏਗਾ ਜਦੋਂ ਆਪਾਂ ਛਾਨਾਂਗੇ। ਆਹ ਦੇਖੋ, ਛੋਲਿਆਂ ਦਾ ਜਿਹੜਾ ਆਪਾਂ ਪਾਊਡਰ ਬਣਾਇਆ ਸੀ ਉਹਨੂੰ ਆਪਾਂ ਛਾਣ ਲਿੱਤਾ। ਆਹ ਦੇਖੋ, ਜਿਹੜਾ ਉਹਦਾ ਛਿਲਕਾ ਸੀ ਉਹਨੂੰ ਆਪਾਂ ਬਾਹਰ ਕੱਢ ਦਿੱਤਾ। ਹੁਣ ਆਪਾਂ ਇਹਨੂੰ ਕਰ ਦਿੰਦੇ ਹਾਂ ਸਾਈਡ ਤੇ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਕੋਕੋਨਟ ਪਾਊਡਰ, ਇਹ ਇੱਕ ਸੌ ਪੱਚੀ ਮਿਲੀ ਹੈ। ਆਹ ਦੇਖੋ, ਆਹ ਦੇਖੋ, ਕੱਪ ਦੇ ਉੱਪਰ ਲਿਖਿਆ ਵੀ ਹੋਇਆ ਹੈ। ਆਹ ਦੇਖੋ, ਦੇਖੋ ਜੀ, ਸਾਰਾ ਕੁਝ ਆਪਾਂ ਮਿਣ ਕੇ ਲੈਣੇ ਆ, ਇਸ ਤਰ੍ਹਾਂ ਨਹੀਂ ਆਪਾਂ ਕਦੀ ਵੀ ਆਪਾਂ ਵੀਡੀਓ ਬਣਾਈ। ਆਹ ਦੇਖੋ, ਨਾਲ ਦੀ ਨਾਲ ਆਪਾਂ ਲਿਖ ਵੀ ਦਿੰਦੇ ਹੁੰਦੇ ਆ ਨੀਚੇ। ਆਹ ਦੇਖੋ ਜੀ, ਇੱਕ ਸੌ ਪੱਚੀ ਮਿਲੀ ਆਪਾਂ ਮਿਲਕ ਪਾਊਡਰ ਦਾ ਲਿੱਤਾ।
ਜਿਹੜੇ ਭੁੱਜੇ ਹੋਏ ਛੋਲੇ ਸੀ ਉਹ ਢਾਈ ਸੌ ਗ੍ਰਾਮ ਸੀ ਤੇ ਢਾਈ ਸੌ ਗ੍ਰਾਮ ਹੀ ਆਪਾਂ ਖੰਡ ਲੈਤੀ ਹੈ ਤੇ ਇਹ ਉਹਦੇ ਆਪਾਂ ਅੱਧਾ ਅੱਧਾ ਆਪਾਂ ਮਿਲਕ ਪਾਊਡਰ ਤੇ ਕੋਕੋਨਟ ਪਾਊਡਰ ਲਿੱਤਾ ਹੈ, ਯਾਨੀ ਕਿ ਇੱਕ ਸੌ ਪੱਚੀ ਮਿਲੀ ਆਪਾਂ ਕੋਕੋਨਟ ਪਾਊਡਰ ਲਿੱਤਾ ਹੈ, ਇੱਕ ਸੌ ਪੱਚੀ ਮਿਲੀ ਆਪਾਂ ਮਿਲਕ ਪਾਊਡਰ ਲਿੱਤਾ ਹੈ। ਹੁਣ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਦੇਖੋ ਜੀ, ਆਪਾਂ ਬਿਨਾਂ ਗੈਸ ਤੋਂ ਬਣਾਉਂਦੇ ਪਏ ਹਾਂ, ਕੋਈ ਆਪਾਂ ਇਹਦੇ ਵਿੱਚ ਗੈਸ ਦੀ ਵਰਤੋਂ ਨਹੀਂ ਕਰਨੀ ਗੀ। ਇਹਨੂੰ ਆਪਾਂ ਮਿਕਸ ਕਰਕੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਆਹ ਦੇਖੋ ਜੀ, ਹੁਣ ਆਪਾਂ ਮਿਕਸ ਕਰ ਦਿੱਤਾ ਚੰਗੀ ਤਰ੍ਹਾਂ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦੁੱਧ। ਦੁੱਧ ਵੀ ਆਪਾਂ ਮਿਣ ਕੇ ਪਾਵਾਂਗੇ। ਆਹ ਦੇਖੋ, ਇਹ ਉਹੀ ਕੱਪ ਇੱਕ ਸੌ ਪੱਚੀ ਮਿਲੀ ਦਾ ਦੁੱਧ। ਆਪਾਂ ਫਰਿੱਜ ਵਾਲਾ ਠੰਡਾ ਦੁੱਧ ਲੈਣਾ, ਗਰਮ ਦੁੱਧ ਦੀ ਵਰਤੋਂ ਨਹੀਂ ਕਰਨੀ ਇਹਦੇ ਵਿੱਚ, ਠੰਡੇ ਦੁੱਧ ਦੀ ਕਰਨੀ ਹੈ। ਆਹ ਦੇਖੋ, ਹੱਥ ਨਾਲ ਇਸ ਤਰ੍ਹਾਂ ਮਿਕਸ ਕਰ ਲਾਂਗੇ। ਇੱਕ ਸੌ ਪੱਚੀ ਮਿਲੀ ਮੈਂ ਦੁੱਧ ਪਾ ਦਿੱਤਾ, ਬਾਕੀ ਹੋਰ ਦੁੱਧ ਪਾਣਾ ਪਿਆ ਤਾਂ ਆਪਾਂ ਤੁਹਾਨੂੰ ਦੱਸਾਂਗੇ ਜ਼ਰੂਰ। ਆਹ ਦੇਖੋ ਜੀ, ਉਹੀ ਦੁਬਾਰਾ ਕੱਪ ਆਪਾਂ ਫਿਰ ਆਪਾਂ ਦੁੱਧ ਦਾ ਭਰ ਲਿੱਤਾ। ਆਹ ਦੇਖੋ ਜੀ, ਮਿਣ ਕੇ ਇੱਕ ਵਾਰੀ ਆਪਾਂ ਅੱਧਾ ਦੁੱਧ ਪਾਇਆ, ਇੱਕ ਵਾਰੀ ਫਿਰ ਦੁੱਧ ਨੂੰ ਆਪਾਂ ਮਿਕਸ ਕਰ ਲੈਂਦੇ ਹਾਂ। ਆਹ ਦੇਖੋ ਜੀ, ਦੋਨੋਂ ਕੱਪ ਮਿਲਣਾ ਮਿਲਾ ਕੇ, ਦੋ ਕੱਪ ਦੁੱਧ ਦੇ ਮਿਲਾ ਕੇ ਟੋਟਲ ਆਪਣਾ ਦੋ ਸੌ ਗ੍ਰਾਮ ਦੁੱਧ ਦਾ ਲੱਗਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦੁੱਧ ਵਿੱਚ ਮਿਕਸ ਕਰ ਲਿੱਤਾ। ਹੁਣ ਆਪਾਂ ਪਾਵਾਂਗੇ ਥੋੜਾ ਜਿਹਾ ਹੱਥ ਦੇ ਉੱਪਰ ਇੱਕ ਚਮਚ ਆਪਾਂ ਦੇਸੀ ਘਿਓ ਦਾ। ਹੁਣ ਆਪਾਂ ਇਹਨੂੰ ਮਿਕਸ ਕਰ ਦੇਣਾ ਦੇਸੀ ਘਿਓ ਨਾਲ। ਆਹ ਦੇਖੋ, ਆਹ ਦੇਖੋ ਜੀ, ਸਲੈਬ ਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਸਾਫ਼ ਕਰ ਦਿੱਤਾ। ਹੁਣ ਆਪਾਂ ਇਹਦੇ ਉੱਪਰ ਇੱਕ ਚਮਚ ਆਪਾਂ ਘਿਓ ਦਾ ਲਗਾਵਾਂਗੇ। ਆਹ ਦੇਖੋ, ਇਸ ਤਰ੍ਹਾਂ ਘਿਓ ਲਗਾ ਕੇ ਹੁਣ ਆਪਾਂ ਜਿਹੜਾ ਆਪਾਂ ਬੈਟਰ ਤਿਆਰ ਕੀਤਾ ਇਸ ਤਰ੍ਹਾਂ ਉਹਨੂੰ ਆਪਾਂ ਬਾਹਰ ਕੱਢ ਲਾਂਗੇ। ਆਹ ਦੇਖੋ, ਇਹਦਾ ਆਪਾਂ ਰੋਲ ਬਣਾ ਲਾਂਗੇ। ਆਹ ਦੇਖੋ, ਇਹਦਾ ਆਪਾਂ ਹਾਫ ਹਾਫ ਕਰ ਦਾਂਗੇ। ਆਹ ਦੇਖੋ ਜੀ, ਹੁਣ ਆਪਾਂ ਇਹਦਾ ਆਪਾਂ ਰੋਲ ਕਰ ਲਿਆ। ਹੁਣ ਆਪਾਂ ਨੀਚੇ ਲਗਾਵਾਂਗੇ ਪਿਸਤਾ। ਤੁਸੀਂ ਕੋਈ ਵੀ ਡਰਾਈ ਫਰੂਟ ਲਗਾ ਸਕਦੇ ਹੋ। ਆਹ ਦੇਖੋ, ਇਸ ਤਰ੍ਹਾਂ ਆਪਾਂ ਸਾਰਾ ਆਪਾਂ ਲਗਾ ਦਾਂਗੇ ਪਿਸਤਾ ਉੱਪਰ। ਹੁਣ ਆਪਾਂ ਲਵਾਂਗੇ ਬਟਰ ਪੇਪਰ। ਆਹ ਦੇਖੋ, ਆਹ ਲਿੱਤਾ ਜੀ ਆਪਾਂ ਬਟਰ ਪੇਪਰ।
ਆਹ ਦੇਖੋ ਜੀ, ਹੁਣ ਆਪਾਂ ਇਹਨੂੰ ਸੈੱਟ ਹੋਣ ਵਾਸਤੇ ਆਪਾਂ ਇਸ ਤਰ੍ਹਾਂ ਫ੍ਰਿਜ ਵਿੱਚ ਰੱਖ ਦਾਂਗੇ। ਆਹ ਲਿੱਤਾ ਜੀ ਆਪਾਂ ਬਟਰ ਪੇਪਰ। ਬਟਰ ਪੇਪਰ ਦੇ ਵਿੱਚ ਆਪਾਂ ਇਸ ਤਰ੍ਹਾਂ ਆਪਾਂ ਰੋਲ ਬਣਾ ਕੇ ਆਪਾਂ ਰੱਖ ਦਾਂਗੇ। ਇਹਨੂੰ ਆਪਾਂ ਸਾਈਡਾਂ ਤੋਂ ਇਸ ਤਰ੍ਹਾਂ ਆਪਾਂ ਬੰਦ ਕਰ ਦਾਂਗੇ। ਆਹ ਦੇਖੋ, ਆਹ ਦੇਖੋ ਜੀ, ਜਿਹੜਾ ਬਾਕੀ ਦਾ ਬੈਟਰ ਸੀ, ਜਿਹੜਾ ਆਪਾਂ ਹਾਫ ਹਾਫ ਕੀਤਾ ਸੀ ਦੋਨਾਂ ਦੋਨਾਂ ਜਗ੍ਹਾ ਤੇ, ਹੁਣ ਆਪਾਂ ਉਹਨੂੰ ਆਪਾਂ ਇਸ ਤਰ੍ਹਾਂ ਉਹਦੇ ਉੱਪਰ ਡਰਾਈ ਫਰੂਟ ਲਗਾ ਦਾਂਗੇ। ਆਹ ਦੇਖੋ, ਡਰਾਈ ਫਰੂਟ ਲਗਾਇਆ, ਨਾਲ ਮੈਂ ਕੋਕੋਨਟ ਪਾਊਡਰ ਲਗਾਇਆ। ਆਹ ਦੇਖੋ, ਇਹਦਾ ਵੀ ਇਸ ਤਰ੍ਹਾਂ ਆਪਾਂ ਰੋਲ ਬਣਾ ਲਿਆ। ਇਹਨੂੰ ਵੀ ਹੁਣ ਆਪਾਂ ਬਟਰ ਪੇਪਰ ਦੇ ਵਿੱਚ ਆਪਾਂ ਲਪੇਟਾਂਗੇ। ਆਹ ਦੇਖੋ, ਆਹ ਦੇਖੋ ਜੀ, ਇਹਨੂੰ ਵੀ ਹੁਣ ਆਪਾਂ ਇਸ ਤਰ੍ਹਾਂ ਆਪਾਂ ਲਪੇਟ ਦਿੰਨੇ ਆ ਬਟਰ ਪੇਪਰ ਵਿੱਚ। ਆਹ ਲਪੇਟ ਕੇ ਇਸ ਤਰ੍ਹਾਂ ਆਪਾਂ ਦੋਨਾਂ ਸਾਈਡਾਂ ਤੋਂ ਇਹਨੂੰ ਵੀ ਆਪਾਂ ਬੰਦ ਕਰ ਦਿੰਨੇ ਆ। ਹੁਣ ਆਪਾਂ ਇਹਨਾਂ ਦੋਨਾਂ ਨੂੰ ਆਪਾਂ ਇਸ ਤਰ੍ਹਾਂ ਫ੍ਰਿਜ ਵਿੱਚ ਰੱਖ ਦਿੰਨੇ ਆ ਪੰਦਰਾਂ ਵੀਹ ਮਿੰਟ ਵਾਸਤੇ ਆਪਾਂ ਰੈਸਟ ਤੇ। ਮਿੰਟ ਹੋ ਚੁੱਕਿਆ, ਹੁਣ ਆਪਾਂ ਚੈੱਕ ਕਰ ਲੈਂਦੇ ਹਾਂ। ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣ ਚੁੱਕੀ ਹੈ। ਹੁਣ ਆਪਾਂ ਇਹਦੀ ਕਟਿੰਗ ਕਰ ਲੈਂਦੇ ਹਾਂ। ਪੀਸ ਆਪਣੇ ਤੇ ਡਿਪੈਂਡ ਹੈ, ਜਿਸ ਤਰ੍ਹਾਂ ਮਰਜ਼ੀ ਆਪਾਂ ਰੱਖ ਸਕਦੇ ਹਾਂ। ਆਹ ਦੇਖੋ ਜੀ, ਆਹ ਤੁਸੀਂ ਚੈੱਕ ਕਰੋ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਇੱਧਰ ਦੇਖੋ, ਬਹੁਤ ਹੀ ਜ਼ਿਆਦਾ ਸੌਫਟ ਹੈ। ਇਹਨੂੰ ਹੁਣ ਆਪਾਂ ਪਲੇਟ ਦੇ ਵਿੱਚ ਆਪਾਂ ਕੱਢ ਲੈਂਦੇ ਹਾਂ। ਆਹ ਦੇਖੋ, ਆਹ ਦੇਖੋ, ਆਹ ਦੇਖੋ ਜੀ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਆਹ ਦੇਖੋ, ਸੌਫਟ ਬਹੁਤ ਜ਼ਿਆਦਾ ਹੈ। ਇੱਧਰ ਦੇਖੋ, ਬਣਦੀ ਵੀ ਬਹੁਤ ਜ਼ਿਆਦਾ ਜਲਦੀ ਹੈ। ਆਹ ਦੇਖੋ, ਆਹ ਦੇਖੋ, ਆਹ ਦੇਖੋ ਜੀ, ਭੁੱਜੇ ਹੋਏ ਛੋਲੇ ਤੇ ਕੋਕੋਨਟ ਪਾਊਡਰ ਦੀ ਬਰਫੀ ਬਣ ਕੇ ਤਿਆਰ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਜ਼ਰੂਰ ਟਰਾਈ ਕਰਿਓ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ।